ਮੁਅੱਜ਼ਜ਼ ਸ਼ਖਸੀਅਤਾਂ, ਉਹਨਾਂ ਨੂੰ ਪ੍ਰੇਮ ਕਰਨ ਵਾਲੇ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ। ਮੈਨੂੰ ਯਾਦ ਹੈ ਜਦੋਂ ਅਸੀਂ ਤਲਵੰਡੀ ਸਾਬੋ ਗਏ ਉਹਨਾਂ ਦੀ ਡੈਥ ਵੇਲੇ, ਤਾਂ ਅਮਨਦੀਪ ਨੇ ਪਹਿਲਾਂ ਵੀ ਕਿਹਾ ਸੀ ਕਿ ਡੈਡੀ ਇਹ ਡਿਮਾਂਡ ਕਰਦੇ ਆ ਕਿ ਮੇਰੇ ਜਾਣ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਧਾਰਮਿਕ ਸਮਾਗਮ ਹੈ ਉਹ ਨਾ ਕੀਤਾ ਜਾਵੇ। ਸਾਡੇ ਮਾਣਯੋਗ ਸਪੀਕਰ ਸਾਹਿਬ ਸਾਡੇ ਸਮਾਗਮ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਹਾਰਦਿਕ ਜੀਓ ਆਇਆਂ। ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਮੰਚ ਤੱਕ ਲਿਆਓ। ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਜੀ ਦਾ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਿਆ। ਹਾਂਜੀ, ਮੈਂ ਗੱਲ ਕਰ ਰਿਹਾ ਸੀ ਕਿ ਉਹਨਾਂ ਦੀ ਇਹ ਇੱਛਾ ਸੀ ਕਿ ਕੋਈ ਧਾਰਮਿਕ ਸਮਾਗਮ ਨਾ ਕਰਾ ਕੇ ਮੇਰੇ ਚਾਰ ਦੋਸਤ ਇਕੱਠੇ ਹੋ ਕੇ ਬੈਠ ਜਿਓ ਤੇ ਮੇਰੀਆਂ ਗੱਲਾਂ ਬਾਤਾਂ ਕਰ ਲਿਓ, ਮੇਰੇ ਬਾਰੇ ਪੜਚੋਲ ਕਰ ਲਿਓ, ਚੰਗਾ ਮਾੜਾ ਜੋ ਕਹਿਣਾ ਕਹਿ ਲਿਓ। ਲੇਕਿਨ ਅਮਨਦੀਪ ਨੇ ਇਹ ਕਿਹਾ ਕਿ ਦੇਖੋ ਡੈਡੀ, ਧਾਰਮਿਕ ਸਮਾਗਮ ਤਾਂ ਅਸੀਂ ਕਰਾਂਗੇ, ਲੇਕਿਨ ਜਿਹੜੀ ਅਗਲੀ ਗੱਲ ਹੈਗੀ ਹੈ ਉਹਦੇ ਬਾਰੇ ਵੀ ਅਸੀਂ ਸੋਚਾਂਗੇ। ਖੈਰ, ਅਸੀਂ ਉਦੋਂ ਹੀ ਸੋਚ ਲਿਆ ਸੀ ਕਿ ਕੋਈ ਇਸ ਤਰ੍ਹਾਂ ਦੀ ਗੈਟ ਟੂਗੇਦਰ ਕਰਾਂਗੇ ਜਿਹਦੇ 'ਚ ਉਹਨਾਂ ਦੀਆਂ ਗੱਲਾਂ ਕੀਤੀਆਂ ਜਾ ਸਕਣ। ਔਰ ਮੈਨੂੰ ਬੜਾ ਮਾਣ ਹੋ ਰਿਹਾ ਪ੍ਰੈਸ ਕਲੱਬ ਕੋਟਕਪੂਰਾ ਤੇ ਇਹਨਾਂ ਦੇ ਜੋ ਪ੍ਰਧਾਨ ਨੇ ਨਰਿੰਦਰ ਬੈੜ ਜੀ ਔਰ ਜੋ ਇਸ ਪ੍ਰੋਜੈਕਟ ਦੇ ਕੋਆਰਡੀਨੇਟਰ ਹੈ ਅਮਿਤ ਸ਼ਰਮਾ ਜੀ, ਇਹਨਾਂ ਨੇ ਆਪ ਇਹ ਗੱਲ ਅੱਗੇ ਤੋਰੀ ਕਿ ਆਪਾਂ ਨੂੰ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੀਦਾ ਹੈ। ਸੋ ਪਰਿਵਾਰ ਵੱਲੋਂ ਮੈਂ ਸਾਰਿਆਂ ਵੱਲੋਂ ਇਹਨਾਂ ਦਾ ਹਾਰਦਿਕ ਧੰਨਵਾਦੀ ਹਾਂ ਕਿ ਅੰਕਲ ਗੁਰਮੀਤ ਸਿੰਘ ਨੂੰ ਇਸ ਢੰਗ ਨਾਲ ਇਹਨਾਂ ਨੇ ਯਾਦ ਕੀਤਾ ਹੈ। ਸਰਦਾਰ ਗੁਰਮੀਤ ਸਿੰਘ ਹੋਰਾਂ ਦੀ ਸ਼ਖਸੀਅਤ ਬਹੁਤ ਵੱਡੀ ਸ਼ਖਸੀਅਤ ਸੀ। ਇਹ ਕਿਸੇ ਮੈਂ ਸ਼ਰਧਾ ਵਸ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਦਾ ਜਿਹੜਾ ਜੀਵਨ ਸੀ ਉਹ ਬੜਾ ਸੰਘਰਸ਼ਮਈ ਜੀਵਨ ਸੀਗਾ।
ਉੱਨੀ ਸੌ ਤਰਤਾਲੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਔਰ ਘਰ ਦੇ ਹਾਲਾਤ ਕੋਈ ਬਹੁਤੇ ਆਰਥਿਕ ਪੱਖ ਤੋਂ ਚੰਗੇ ਨਹੀਂ ਸੀ। ਛੇ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਸਰਦਾਰ ਅਰਜਨ ਸਿੰਘ ਉਹ ਪਲੇਗ ਦੀ ਬਿਮਾਰੀ ਨਾਲ ਸਵਰਗ ਸਿਧਾਰ ਗਏ। ਉਸ ਤੋਂ ਬਾਅਦ ਮਾਤਾ ਈਸ਼ਰ ਕੌਰ ਜੀ ਦੀ ਪਰਵਰਿਸ਼ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਮੀਤ ਤੋਂ ਸਰਦਾਰ ਗੁਰਮੀਤ ਸਿੰਘ ਤੱਕ ਪ੍ਰਵਾਨ ਚੜ੍ਹੇ। ਗੁਰਮੀਤ ਸਿੰਘ ਦਾ ਜਨਮ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਅਕਾਲ ਪੁਰਖ ਦੀ ਬਖਸ਼ਿਸ਼ ਕਹਿ ਸਕਦੇ ਹਾਂ, ਕਿਉਂਕਿ ਇੱਕ ਤਾਂ ਆਰਥਿਕ ਤੰਗੀ ਸੀ, ਇੱਕ ਮਾਤਾ ਈਸ਼ਰ ਕੌਰ ਜੀ। ਮਾਤਾ ਈਸ਼ਰ ਕੌਰ ਜੀ ਬਾਰੇ ਮੈਂ ਦੱਸਣਾ ਕਿਤੇ ਭੁੱਲ ਨਾ ਜਾਵਾਂ ਕਿ ਉਹ ਇੱਕ ਐਸੀ ਸ਼ਖਸੀਅਤ ਸੀ ਕੋਟਕਪੂਰੇ ਦੀ ਜਿਸ ਨੇ ਸਿੱਖ ਕੰਨਿਆ ਪਾਠਸ਼ਾਲਾ ਤੋਂ ਆਪਣਾ ਅਧਿਆਪਨ ਕਾਰਜ ਸ਼ੁਰੂ ਕੀਤਾ। ਲੜਕੀਆਂ ਦੀ ਐਜੂਕੇਸ਼ਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਮਾਤਾ ਈਸ਼ਰ ਕੌਰ ਜੀ ਦਾ। ਜਦੋਂ ਕਿਸੇ ਬੱਚੇ ਦੀ ਗੱਲ ਚੱਲਦੀ ਹੈ ਤਾਂ ਉਹਦੀ ਮਾਂ ਦੀ ਗੱਲ ਜ਼ਰੂਰ ਚੱਲਦੀ ਹੈ। ਮਾਤਾ ਈਸ਼ਰ ਕੌਰ ਜੀ ਮੁਕਤਸਰ ਨੂੰ ਬਿਲੋਂਗ ਕਰਦੇ ਸੀ ਔਰ ਉਹ ਗੁਰੂ ਘਰ ਨਾਲ ਬਹੁਤ ਜ਼ਿਆਦਾ ਪ੍ਰੇਮ ਰੱਖਦੇ ਸੀ। ਲੜਕੀਆਂ ਨੂੰ ਪਾਠ ਕਰਨਾ ਸਿਖਾਉਣਾ, ਉਹਨਾਂ ਨੂੰ ਚੰਗੇ ਚੱਜ ਆਚਾਰ ਸਿਖਾਉਣੇ, ਇਹ ਕਰਦੇ ਕਰਦੇ ਉਹ ਸਿੱਖਿਆ ਦੇ ਖੇਤਰ 'ਚ ਆ ਗਏ। ਉਹਨਾਂ ਨੇ ਸਿੱਖ ਕੰਨਿਆ ਪਾਠਸ਼ਾਲਾ ਜੋ ਉਸ ਸਮੇਂ ਡਾਕਟਰ ਚੰਦਾ ਸਿੰਘ ਮਰਵਾਹ ਹੋਰਾਂ ਨੇ ਸ਼ੁਰੂ ਕੀਤੀ ਸੀ, ਉਸ ਦੇ ਵਿੱਚ ਉਹ ਪ੍ਰਥਮ ਅਧਿਆਪਕ ਵਜੋਂ ਨਿਯੁਕਤ ਹੋਏ। ਬਾਅਦ ਦੇ ਵਿੱਚ ਇਹ ਮਾਤਾ ਸੂਰਜ ਕੌਰ ਸਕੂਲ ਬਣ ਗਿਆ, ਰਾਜੇ ਵੱਲੋਂ ਟੇਕ ਓਵਰ ਕਰ ਲਿਆ ਗਿਆ। ਉਸ ਤੋਂ ਬਾਅਦ ਅੱਜ ਕੱਲ੍ਹ ਇਹ ਸਰਕਾਰ ਕੋਲ ਹੈ, ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਨਾਂ ਵਜੋਂ। ਸੋ ਇਸ ਸਕੂਲ ਦੇ ਵਿੱਚ ਪ੍ਰਥਮ ਅਧਿਆਪਕ ਵਜੋਂ ਮਾਤਾ ਈਸ਼ਰ ਕੌਰ ਜੀ ਬਹੁਤ ਤੁੱਛ ਜਿਹੀ ਤਨਖਾਹ ਤੇ ਕੰਮ ਕਰਨਾ ਸ਼ੁਰੂ ਕਰਦੇ ਆ ਔਰ ਆਪਣੇ ਬੱਚੇ ਨੂੰ ਪਾਲਣਾ ਸ਼ੁਰੂ ਕਰਦੇ ਆ। ਸਰ ਗੁਰਮੀਤ ਸਿੰਘ ਹੋਰਾਂ ਦੇ ਜਨਮ ਤੋਂ ਪਹਿਲਾਂ ਮਾਤਾ ਜੀ ਨੂੰ ਬੱਚੇ ਤਾਂ ਹੋ ਜਾਂਦੇ ਸੀ, ਆਸ ਤਾਂ ਹੋ ਜਾਂਦੀ ਸੀ, ਲੇਕਿਨ ਬੱਚੇ ਪ੍ਰਵਾਨ ਨਹੀਂ ਸੀ ਚੜ੍ਹਦੇ। ਤਾਂ ਜੋ ਮੈਂ ਅੰਕਲ ਹੋਰਾਂ ਤੋਂ ਸੁਣਿਆ ਕਰਦਾ ਸੀ ਗੱਲਾਂ ਉਹਨਾਂ ਦੇ ਜਨਮ ਬਾਰੇ, ਉਹ ਦੱਸਦੇ ਸੀ ਕਿ ਸਾਡੇ ਮਾਤਾ ਜੀ ਫਿਰ ਕਿਲ੍ਹੇ ਤੇ ਇੱਕ ਕੋਈ ਮਾਤਾ ਰਹਿੰਦੀ ਸੀ ਜਿਹੜੀ ਕਿ ਹਰੇ ਰੰਗ ਦੇ ਕੱਪੜੇ ਪਾਉਂਦੀ ਸੀ, ਤੇ ਉਹਦੇ ਕੋਲ ਗਏ ਵੀ ਮੈਨੂੰ ਆਹ ਸਮੱਸਿਆ ਆਉਂਦੀ ਹੈ। ਤਾਂ ਉਹਨਾਂ ਨੇ ਇੱਕ ਸਲਾਹ ਦਿੱਤੀ ਕਿ ਤੁਸੀਂ ਦੋਨੇ ਜੀ, ਤੁਸੀਂ ਤੇ ਸਰਦਾਰ ਅਰਜਨ ਸਿੰਘ, ਗੋਇੰਦਵਾਲ ਸਾਹਿਬ ਜਾਓ, ਇੱਕ ਬੋਰੀ ਆਟੇ ਦੀ ਹੱਥੀਂ ਪਕਾਓ, ਉੱਥੇ ਜਾ ਕੇ ਲੋਕਾਂ ਨੂੰ ਲੰਗਰ ਛਕਾਓ, ਤੁਹਾਡੇ ਘਰ ਦੇ ਵਿੱਚ ਔਲਾਦ ਬਚੂਗੀ। ਖੈਰ ਇਹ ਵੀ ਹੋਇਆ, ਇਹਨਾਂ ਨੇ ਮਾਤਾ ਈਸ਼ਰ ਕੌਰ ਹੋਰਾਂ ਨੇ ਜਾ ਕੇ ਉੱਥੇ ਸੇਵਾ ਕੀਤੀ, ਜਿਸ ਦੇ ਪ੍ਰਤਾਪ ਸਦਕਾ ਸਰਦਾਰ ਗੁਰਮੀਤ ਸਿੰਘ ਪੈਦਾ ਹੋਏ।
ਔਰ ਉਸ ਤੋਂ ਬਾਅਦ ਉਸ ਮਾਤਾ ਕੋਲੇ ਸਰਦਾਰ ਗੁਰਮੀਤ ਸਿੰਘ ਨੂੰ ਅਕਸਰ ਮਾਤਾ ਜੀ ਲੈ ਕੇ ਜਾਂਦੇ ਰਹੇ। ਤਾਂ ਉਹ ਮਾਤਾ ਕਿੰਨੀ ਕੁ ਪਰਉਪਕਾਰੀ ਹੋਏਗੀ, ਕਿੰਨੀ ਕੁ ਗਿਆਨਵਾਨ ਹੋਏਗੀ, ਉਹ ਛੋਟੇ ਜਿਹੇ ਗੁਰਮੀਤ ਨੂੰ, ਜਿਹਨੂੰ ਉਸ ਵੇਲੇ ਮੀਤ ਕਿਹਾ ਜਾਂਦਾ ਸੀ, ਉਹਨੂੰ ਕੁਝ ਦਾਣੇ ਫੜਾ ਕੇ ਕਹਿੰਦੀ ਸੀ ਕਿ ਤੂੰ ਦੂਰ ਤੱਕ, ਜਿੰਨੀ ਦੂਰ ਤੱਕ ਕਰ ਸਕ ਦੇ ਸਕਦਾ ਤੂੰ ਛਿੱਟਾ ਦੇ, ਤਾਂ ਕਿ ਤੇਰੇ ਜਿਹੜੇ ਸਿੱਟੇ ਹੋਏ ਦਾਣੇ ਆ ਵੱਖ-ਵੱਖ ਪੰਛੀਆਂ ਦੇ ਕੋਲੇ ਜਾਣ। ਜਿੰਨੀ ਦੂਰ ਤੂੰ ਇਹ ਜਿਹੜਾ ਛਿੱਟਾ ਦੇਂਗਾ, ਉਨੀ ਤੇਰੀ ਸ਼ਖਸੀਅਤ ਵੱਡੀ ਹੋਊਗੀ। ਤੋ ਗੁਰਮੀਤ ਸਿੰਘ ਜਿਹੜਾ ਸੀਗਾ, ਉਹ ਬਹੁਤ ਜ਼ੋਰ ਦੀ ਛਿੱਟੇ ਸਿੱਟਣ ਦੀ ਕੋਸ਼ਿਸ਼ ਕਰਦਾ ਕਰਦਾ ਇੰਨਾ ਵਿਸ਼ਾਲ ਸ਼ਖਸ ਬਣ ਗਿਆ, ਜਿਸ ਦੀ ਗੱਲ ਆਪਾਂ ਅੱਜ ਇੱਥੇ ਬੈਠ ਕੇ ਕਰ ਰਹੇ ਹਾਂ। ਮਾਤਾ ਜੀ ਨੇ ਬੜੇ ਔਖੇ ਹਾਲਾਤ ਦੇ ਵਿੱਚ ਉਹਨਾਂ ਨੂੰ ਪੜ੍ਹਾਇਆ। ਜਦੋਂ ਐਫ ਏ ਦੀ ਪੜ੍ਹਾਈ ਕਰ ਰਹੇ ਸੀ ਬਰਜਿੰਦਰਾ ਕਾਲਜ ਦੇ ਵਿੱਚ, ਤਾਂ ਉਦੋਂ ਉੱਨੀ ਸੌ ਸੱਠ ਦੇ ਵਿੱਚ ਪੰਜਾਬ ਮੋਰਚੇ ਦੀ ਗੱਲ ਚੱਲਦੀ ਹੈ ਔਰ ਉਹ ਸਭ ਤੋਂ ਛੋਟੀ ਉਮਰ ਦੇ ਲਗਭਗ ਸਤਾਰਾਂ ਸਾਲ ਦੇ, ਅਠਾਰਾਂ ਸਾਲ ਦੇ ਜੇਲ੍ਹ ਦੇ ਵਿੱਚ ਜਾਂਦੇ ਹੈ ਵੱਡੇ ਵੱਡੇ ਆਗੂਆਂ ਦੇ ਨਾਲ। ਉੱਥੇ ਹੀ ਉਹ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਲੀਡਰ ਜਾਂ ਹੋਰ ਵੱਡੇ ਲੀਡਰ ਜਿਹੜੇ ਆ, ਉਹਨਾਂ ਨਾਲ ਮੁਲਾਕਾਤ ਕਰਦੇ ਆ, ਉਹਨਾਂ ਨੂੰ ਦੇਖਦੇ ਆ। ਇਹ ਵੀ ਇੱਕ ਬੜੀ ਵੱਡੀ ਘਟਨਾ ਹੈ। ਮੈਂ ਅੰਕਲ ਨੂੰ ਕਿਹਾ ਕਿ ਮਾਤਾ ਜੀ ਨੇ ਨਹੀਂ ਤੁਹਾਨੂੰ ਭੇਜਤਾ ਜਦੋਂ ਤੁਸੀਂ ਜੇਲ੍ਹ ਜਾਣਾ ਸੀ? ਕਹਿੰਦੇ ਉਹ ਤਾਂ ਮਾਤਾ ਜੀ ਨੂੰ ਭੇਜਣਾ ਹੀ ਪੈਣਾ ਸੀ ਜਦੋਂ ਪੁਲਿਸ ਮੈਨੂੰ ਚੱਕਣ ਹੀ ਆ ਗਈ ਸੀ। ਤੇ ਮਾਤਾ ਜੀ ਨੇ ਇਹ ਕਿਹਾ ਵੀ ਇੱਕ ਗੱਲ ਦਾ ਖਿਆਲ ਰੱਖੀਂ ਕਿ ਛੋਟੇ ਸਾਹਿਬਜ਼ਾਦੇ ਛੇ ਤੇ ਨੌਂ ਸਾਲ ਦੇ ਸੀ ਤੇ ਉਹ ਮੁੜ ਕੇ ਨਹੀਂ ਸੀ ਆਏ, ਉਹਨਾਂ ਨੇ ਈਨ ਨਹੀਂ ਸੀ ਮੰਨੀ, ਤੇ ਆਪਾਂ ਉਸ ਇਤਿਹਾਸ ਨਾਲ ਵਾਬਸਤਾ ਲੋਕ ਹੈ ਤੇ ਤੂੰ ਹੁਣ ਮਾਫੀ ਮੰਗ ਕੇ ਨਾ ਆਈਂ। ਉਸ ਤੋਂ ਬਾਅਦ ਮਾਤਾ ਜੀ ਬਿਮਾਰ ਵੀ ਹੁੰਦੇ ਆ, ਤਾਂ ਮਾਤਾ ਜੀ ਨੇ ਸਾਰਿਆਂ ਨੂੰ ਕਿਹਾ ਵੀ ਮੀਤ ਨੂੰ ਕਿਸੇ ਨੇ ਨਹੀਂ ਦੱਸਣਾ ਮੈਂ ਬਿਮਾਰ ਹਾਂ, ਉਹ ਰੋਂਦਾ ਉੱਥੋਂ ਸਾਰਾ ਕੁਝ ਛੱਡ ਕੇ ਆ ਜਾਊਗਾ। ਇਸ ਕਿਸਮ ਦੀ ਪਰਵਰਿਸ਼ ਮਾਤਾ ਜੀ ਨੇ ਸਰਦਾਰ ਗੁਰਮੀਤ ਸਿੰਘ ਦੀ ਕੀਤੀ। ਮਾਤਾ ਜੀ ਦੀ ਗੱਲ ਹੋਰ ਮੈਨੂੰ ਯਾਦ ਆਉਂਦੀ ਹੈ, ਜਿਹੜੀ ਸਰਦਾਰ ਗੁਰਮੀਤ ਸਿੰਘ ਹੋਰੀਂ ਅਕਸਰ ਸੁਣਾਇਆ ਕਰਦੇ ਸੀ ਕਿ ਜਿਵੇਂ ਸੱਪਣੀ ਜਿਹੜੀ ਹੁੰਦੀ ਆ, ਉਹਦੇ ਬੱਚੇ ਜਿਹੜੇ ਆ ਉਹ ਬਹੁਤ ਬਰੀਕ ਧਾਗਿਆਂ ਵਰਗੇ ਹੁੰਦੇ ਆ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਹੈ ਤੇ ਉਹ ਪਿਆਰ ਕਰਦੀ ਕਰਦੀ ਹੀ ਉਹਨਾਂ ਨੂੰ ਅੰਦਰ ਨਿਗਲ ਜਾਂਦੀ ਹੈ, ਤੇ ਜਿਹੜੇ ਉਹਦੀ ਕੁੰਡਲੀ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਂਦੇ ਆ, ਉਹ ਫਨੀਅਰ ਬਣਦੇ ਆ। ਇਸ ਤਰ੍ਹਾਂ ਦੀ ਫਿਲਾਸਫੀ, ਗੱਲ ਇਹ ਬਹੁਤ ਛੋਟੀ ਜਿਹੀ ਹੈ ਲੇਕਿਨ ਬੜੀ ਮਹੱਤਵ ਰੱਖਣ ਵਾਲੀ ਹੈ ਕਿ ਜਿੰਨੀ ਕਿਸੇ ਬੱਚੇ ਨੂੰ ਤੁਸੀਂ ਆਜ਼ਾਦੀ ਦਿਓਗੇ, ਸਹੀ ਸੇਧ ਦੇ ਕੇ, ਉਹਦੇ ਨਾਲ ਬੱਚਾ ਹੋਰ ਖੂਬਸੂਰਤ ਬਣਦਾ ਹੈ। ਤੋ ਇਸੇ ਤਰ੍ਹਾਂ ਸਰਦਾਰ ਗੁਰਮੀਤ ਸਿੰਘ ਹੋਰੀਂ ਐਫ ਏ ਕਰਕੇ ਉਸ ਤੋਂ ਬਾਅਦ ਉਹ ਆਰਟ ਐਂਡ ਕਰਾਫਟ the diploma ਉਹਨਾਂ ਨੇ ਕਰ ਲਿਆ ਨਾਭੇ ਤੋਂ, ਗਵਰਨਮੈਂਟ ਟੀਚਰ ਲੱਗ ਗਏ। ਲੇਕਿਨ ਪੜ੍ਹਨ ਲਿਖਣ ਦੀ ਲਾਲਸਾ ਜਾਂ ਕੁਝ ਅਜਿਹੇ ਲੋਕਾਂ ਦੀ ਸੰਗਤ, ਪ੍ਰੋਫੈਸਰ ਗੁਰਦਿਆਲ ਸਿੰਘ ਵਰਗੇ ਲੋਕਾਂ ਦੀ ਸੰਗਤ, ਉਹਦੇ ਕਰਕੇ ਉਹਨਾਂ ਦੇ ਵਿੱਚ ਪੜ੍ਹਨ ਦੀ ਚੇਟਕ ਜਿਹੜੀ ਆ ਉਹ ਲੱਗੀ ਰਹੀ ਔਰ ਉਹਨਾਂ ਨੇ ਲਾਇਬ੍ਰੇਰੀ ਸਾਇੰਸ ਦੇ ਵਿੱਚ ਉੱਚ ਵਿੱਦਿਆ ਹਾਸਲ ਕਰ ਲਈ। ਉਸ ਤੋਂ ਬਾਅਦ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਆ ਕੇ ਉਹ ਲਾਇਬ੍ਰੇਰੀਅਨ ਲੱਗ ਗਏ। ਜਿੱਥੋਂ ਤੱਕ ਉਹਨਾਂ ਦੀ ਪੱਤਰਕਾਰਤਾ ਦਾ ਸੰਬੰਧ ਹੈ, ਉਹ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਜਦੋਂ ਪੰਜਾਬੀ ਟ੍ਰਿਬਿਊਨ ਅਖਬਾਰ ਸ਼ੁਰੂ ਹੁੰਦਾ ਹੈ ਤਾਂ ਕੋਟਕਪੂਰੇ ਤੋਂ ਪੱਤਰਕਾਰੀ ਦਿੱਤੀ ਜਾਣੀ ਸੀ, ਜਿਹਦੇ ਲਈ ਉਸ ਵੇਲੇ ਦੇ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਸੀ ਡਾਕਟਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਅੱਜਕੱਲ੍ਹ ਅਜੀਤ ਦੇ ਹੈ, ਉਹਨਾਂ ਨੇ ਗੁਰਦਿਆਲ ਸਿੰਘ ਹੋਰਾਂ ਨਾਲ ਗੱਲ ਕੀਤੀ, ਪ੍ਰੋਫੈਸਰ ਗੁਰਦਿਆਲ ਸਿੰਘ ਨੋਵਲਿਸਟ ਨਾਲ, ਕਿ ਕੋਟਕਪੂਰੇ ਤੋਂ ਆਪਾਂ ਕਿਸੇ ਨੂੰ ਲਾਉਣਾ ਹੈ, ਤਾਂ ਉਹਨਾਂ ਨੇ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ ਨਾਮ ਪ੍ਰਪੋਜ਼ ਕਰਤਾ। ਬਸ ਉਸ ਵੇਲੇ ਤੋਂ ਇਹਨਾਂ ਦੀ ਪੱਤਰਕਾਰੀ ਦੀ ਜਿਹੜੀ ਹੈ ਉਹ ਯਾਤਰਾ ਸ਼ੁਰੂ ਹੋ ਗਈ। ਇਹ ਇੱਕ ਕਲਾਸ ਵਨ ਅਧਿਕਾਰੀ ਵਜੋਂ, ਲਾਇਬ੍ਰੇਰੀਅਨ ਵਜੋਂ ਘੱਟ ਪ੍ਰਸਿੱਧ ਰਹੇ, ਲੇਕਿਨ ਪੱਤਰਕਾਰ ਵਜੋਂ ਇਹਨਾਂ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪ੍ਰਸਿੱਧੀ ਹੋਈ। ਲਗਭਗ ਚਾਲੀ ਸਾਲ, ਜਿਵੇਂ ਅਮਿਤ ਜੀ ਦੱਸ ਕੇ ਗਏ ਕਿ ਇਹਨਾਂ ਨੇ ਪੱਤਰਕਾਰੀ ਕੀਤੀ। ਇਸ ਪੱਤਰਕਾਰੀ ਦੇ ਦੌਰਾਨ ਜੋ ਉਹਨਾਂ ਦਾ ਮੁੱਖ ਮੁੱਦਾ ਰਿਹਾ, ਸਾਡੇ ਆਸੇ-ਪਾਸੇ ਦੀਆਂ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ, ਚਾਹੇ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ, ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਹੈ ਜਾਂ ਸ਼ਹੀਦ ਭਗਤ ਸਿੰਘ ਕਾਲਜ ਕੋਟਕਪੂਰਾ ਦਾ ਸਰਕਾਰੀਕਰਨ ਹੈ, ਇਹ ਬਹੁਤ ਵੱਡੇ ਕੰਮ ਸੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹਨਾਂ ਦੇ ਛੋਟੇ-ਛੋਟੇ ਹੱਥਾਂ ਦੇ ਛੋਟੇ-ਛੋਟੇ ਪੋਟਿਆਂ ਦੇ ਵਿੱਚ ਚੱਲਦੀ ਕਲਮ ਨੇ ਐਸ ਦਸਾਦੇ ਤੱਕ ਲੈ ਆਂਦਾ ਕਿ ਅੱਜ ਉਹ ਸਰਕਾਰੀ ਕਾਲਜ ਹੈ। ਜੇ ਪੱਤਰਕਾਰ ਸਹੀ ਢੰਗ ਨਾਲ ਆਵਾਜ਼ ਨਾ ਉਠਾਉਂਦੇ ਤਾਂ ਇਹ ਯੂਨੀਵਰਸਿਟੀ, ਮੈਡੀਕਲ ਯੂਨੀਵਰਸਿਟੀ ਵੀ ਪਟਿਆਲਾ ਜਾਂ ਚੰਡੀਗੜ੍ਹ ਦੇ ਆਸ-ਪਾਸ ਕਿਤੇ ਸਥਾਪਿਤ ਹੋ ਜਾਣੀ ਸੀ, ਕਿਉਂਕਿ ਸਾਡੇ ਇਲਾਕੇ ਵੱਲ ਨੂੰ ਆਉਣ ਲਈ ਲੋਕ ਜਿਹੜੇ ਆ ਉਹ ਬਹੁਤੇ ਉਤਸੁਕ ਨਹੀਂ ਹੁੰਦੇ। ਪਰ ਬੇਸ਼ੱਕ ਸਾਰੀਆਂ ਚੀਜ਼ਾਂ ਜਿਹੜਾ ਇੱਕ ਟੀਮ ਵਰਕ ਹੁੰਦਾ, ਲੇਕਿਨ ਕਿਸੇ ਨਾ ਕਿਸੇ ਬੰਦੇ ਨੂੰ ਇਹ ਮੁੱਦਾ ਉਠਾਉਣਾ ਪੈਂਦਾ। ਸਰਦਾਰ ਗੁਰਮੀਤ ਸਿੰਘ ਹੋਰਾਂ ਦੇ ਹਿੱਸੇ ਆਇਆ ਕਿ ਉਹਨਾਂ ਨੇ ਇਹ ਮੁੱਦਾ ਉਠਾਇਆ ਔਰ ਇਸ ਪੱਧਰ ਤੱਕ ਉਹ ਕਾਮਯਾਬ ਹੋ ਸਕੇ। ਦੂਜੀ ਗੱਲ ਉਹਨਾਂ ਦੀ ਜਿਹੜੀ ਸ਼ੁੱਧ ਪੰਜਾਬੀ ਦੀ ਹੈ, ਪੰਜਾਬੀ ਬੋਲਣ ਲੱਗਿਆ ਤਾਂ ਮੈਂ ਬੇਸ਼ੱਕ ਪੀ ਐਚ ਡੀ ਪੰਜਾਬੀ ਹਾਂ, ਲੇਕਿਨ ਮੈਂ ਕੋਈ ਨਿਊਜ਼ ਕਵਰੇਜ ਜਾਂ ਕੋਈ ਆਰਟੀਕਲ ਜਾਂ ਕੋਈ ਚੀਜ਼ ਮੈਂ ਉਹਨਾਂ ਨੂੰ ਲਿਖ ਕੇ ਭੇਜਦਾ ਸੀ ਤਾਂ ਮੈਨੂੰ ਡਰ ਰਹਿੰਦਾ ਸੀ ਵੀ ਇਹ ਹੁਣ ਮੇਰੀ ਕਿਸੇ ਜੱਜੇ ਪੈਰ ਬਿੰਦੀ ਦੀ ਜਾਂ ਕਿਸੇ ਹੋਰ ਦੀ ਗਲਤੀ ਨਾ ਕੱਢ ਦੇਣ, ਤੇ ਅਕਸਰ ਜਿੰਨਾ ਮਰਜ਼ੀ ਜ਼ੋਰ ਲਾ ਕੋਈ ਨਾ ਕੋਈ ਗਲਤੀ ਰਹਿ ਜਾਂਦੀ ਸੀ ਜਾਂ ਉਹ ਸਹਿਵਰ ਰਹਿ ਜਾਂਦੀ ਸੀ। ਉਹ ਇਸ ਚੀਜ਼ ਦੇ ਬਹੁਤ ਜ਼ਿਆਦਾ ਮਤਲਬ ਬਰੀਕੀ ਨਾਲ ਪਹਿਰਾ ਦਿੰਦੇ ਸੀ ਔਰ ਇਸੇ ਵਜ੍ਹਾ ਕਰਕੇ ਹੀ ਉਹਨਾਂ ਨੂੰ ਬਹੁਤ ਸਾਰੀਆਂ ਥਾਵਾਂ ਤੇ ਉਹਨਾਂ ਦੇ ਮਤਭੇਦ ਵੀ ਹੋਏ ਕਿ ਤੁਸੀਂ ਇਹ ਨਿੱਕੀ ਨਿੱਕੀ ਗੱਲ ਤੇ ਘੁੰਡੀ ਅੜਾ ਕੇ ਬਹਿ ਜਾਂਦੇ ਹੋ, ਲੇਕਿਨ ਉਹਨਾਂ ਨੇ ਆਪਣਾ ਅਕੀਦਾ ਨਹੀਂ ਛੱਡਿਆ ਕਿ ਪੰਜਾਬੀ ਜਿਹੜੀ ਹੈ ਉਹ ਸ਼ੁੱਧ ਹੀ ਬੋਲੀ ਜਾਵੇ। ਜਦੋਂ ਅਸੀਂ ਅੰਗਰੇਜ਼ੀ ਸ਼ੁੱਧ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਪੰਜਾਬੀ ਨੂੰ ਸ਼ੁੱਧ ਬੋਲਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਸੋ ਪੰਜਾਬੀ ਦੇ ਮਾਮਲੇ 'ਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਉਹਨਾਂ ਦੀ ਰਗ ਰਗ ਦੇ ਵਿੱਚ ਵਸੀ ਹੋਈ ਸੀ। ਇੱਕ ਮੈਂ ਹੋਰ ਜੋ ਕਈ ਵਾਰੀ ਪਰਿਵਾਰ 'ਚ ਜਾਂਦਿਆਂ ਮੈਂ ਦੇਖਿਆ ਕਿ ਅਸੀਂ ਵੀ ਉਹ ਨਹੀਂ ਕਰਦੇ, ਸਵੇਰੇ ਜੇ ਉਹ ਤਿਆਰ ਹੋ ਕੇ ਕਿਸੇ ਪ੍ਰੋਗਰਾਮ ਦੇ ਵਿੱਚ ਗਏ ਹੈ, ਉਸ ਤੋਂ ਬਾਅਦ ਗਿਆਰਾਂ ਬਾਰਾਂ ਵਜੇ, ਇੱਕ ਵਜੇ ਘਰੇ ਆ ਗਏ ਹੈ, ਰੋਟੀ ਖਾ ਲਈ ਹੈ, ਕੱਪੜੇ ਬਦਲ ਲਏ ਹੈ, ਤੇ ਸ਼ਾਮ ਨੂੰ ਫਰੈਸ਼ ਕੱਪੜੇ ਤੇ ਫਰੈਸ਼ ਪੱਗ ਬੰਨ੍ਹ ਕੇ ਹੀ ਉਹਨਾਂ ਨੇ ਜਾਣਾ। ਇੰਨੀ ਮੈਚਿੰਗ ਤੇ ਇੰਨਾ ਮਤਲਬ ਸੋਫਿਸਟੀਕੇਸ਼ਨ ਆਪਣੇ ਕੱਪੜਿਆਂ ਦੇ ਮਾਮਲੇ 'ਚ, ਆਪਣੀ ਦਿੱਖ ਦੇ ਮਾਮਲੇ 'ਚ। ਕੁਦਰਤ ਨੇ ਭਾਵੇਂ ਉਹਨਾਂ ਨੂੰ ਜਿਹੋ ਜਿਹਾ ਮਰਜ਼ੀ ਬਣਾਇਆ ਹੋਵੇ, ਕਦੇ ਉਹਨਾਂ ਨੇ ਕਦੇ ਇਸ ਗੱਲ ਦਾ ਗਿਲਾ ਨਹੀਂ ਸੀ ਕੀਤਾ ਕਿ ਕੁਦਰਤ ਨੇ ਮੇਰੀ ਇਹ ਸਰੀਰਕ ਬਣਤਰ ਕਿਹੋ ਜਿਹੀ ਬਣਾਈ ਹੈ ਜਾਂ ਮੇਰਾ ਰੰਗ ਰੂਪ ਕਿਹੋ ਜਿਹਾ ਦਿੱਤਾ ਹੈ। ਲੇਕਿਨ ਉਹਨਾਂ ਦੇ ਅੰਦਰ ਜਿਹੜੀ ਵੀ ਖੂਬਸੂਰਤੀ ਸੀ, ਉਹਨੂੰ ਉਹ ਬਹੁਤ ਸੋਹਣੇ ਢੰਗ ਨਾਲ ਲੋਕਾਂ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਇੱਕ ਉਹਨਾਂ ਦੀ ਖਾਸੀਅਤ ਜਿਹੜੀ ਮੈਂ ਮਹਿਸੂਸ ਕਰਦਾ ਕਿ ਜਿਸ ਬੰਦੇ ਦੀ ਉਹਨਾਂ ਨੇ ਬਾਂਹ ਫੜੀ, ਉਸ ਬੰਦੇ ਦੀ ਬਾਂਹ ਨਹੀਂ ਛੱਡੀ। ਬੰਦਾ ਭਾਵੇਂ ਭੱਜ ਜੇ, ਲੇਕਿਨ ਉਹਨਾਂ ਨੇ ਕਦੇ ਬਾਂਹ ਨਹੀਂ ਛੱਡੀ। ਮੈਂ ਅੱਜ ਤੁਹਾਡੇ ਸਾਹਮਣੇ ਜੋ ਬੋਲ ਰਿਹਾ, ਇਹ ਉਹਨਾਂ ਦੀ ਪ੍ਰੇਰਣਾ ਸਦਕਾ ਜਾਂ ਉਹਨਾਂ ਦੀ ਸ਼ਖਸੀਅਤ ਦੀ ਪ੍ਰੇਰਣਾ ਸਦਕਾ ਮੈਂ ਬੋਲ ਰਿਹਾ। ਦੂਜੀ ਗੱਲ, ਮੈਂ ਮੈਨੂੰ ਯਾਦ ਹੈ ਜਿਹੜੇ ਪ੍ਰੋਗਰਾਮ ਦੀ ਇਹਨਾਂ ਨੇ ਗੱਲ ਕੀਤੀ, ਦੋ ਹਜ਼ਾਰ ਦੋ ਦੇ ਵਿੱਚ ਪ੍ਰੋਗਰਾਮ ਹੋਇਆ ਸੀ ਉਹ ਰਜੇਸ਼ ਮੋਹਨ ਜੀ ਦਾ Gandhi model senior Gandhi memorial school ਦੇ ਵਿੱਚ। ਉਸ ਪ੍ਰੋਗਰਾਮ ਦੇ ਵਿੱਚ ਅੰਕਲ ਮਿਲੇ। ਉਦੋਂ ਨਵੀਂ ਨਵੀਂ ਪੱਤਰਕਾਰਤਾ ਰਾਜਪਾਲ ਜੀ ਨੂੰ ਮਿਲੀ ਸੀ ਪੰਜਾਬੀ ਟ੍ਰਿਬਿਊਨ ਦੀ, ਕਿਉਂਕਿ ਜਦੋਂ ਬਰਜਿੰਦਰ ਸਿੰਘ ਹਮਦਰਦ ਪੰਜਾਬੀ ਟ੍ਰਿਬਿਊਨ ਤੋਂ ਅਜੀਤ ਚ ਆ ਗਏ ਤੇ ਉਹਨਾਂ ਦੇ ਮਗਰੇ ਹੀ ਸਰਦਾਰ ਗੁਰਮੀਤ ਸਿੰਘ ਵੀ ਅਜੀਤ ਚ ਆ ਗਏ, ਕਿਉਂਕਿ ਉਹਨਾਂ ਨਾਲ ਬੜੀ ਨੇੜਤਾ ਸੀ। ਤੇ ਉਸ ਤੋਂ ਬਾਅਦ ਰਾਜਪਾਲ ਸਿੰਘ ਹੋਰਾਂ ਨੂੰ ਪੰਜਾਬੀ ਟ੍ਰਿਬਿਊਨ ਦੀ ਪੱਤਰਕਾਰੀ ਕੋਟਕਪੂਰੇ ਤੋਂ ਮਿਲੀ। ਤਾਂ ਉਸ ਪ੍ਰੋਗਰਾਮ ਦੇ ਵਿੱਚ ਮਿਲਿਆ ਮੈਨੂੰ, ਕਹਿੰਦੇ ਅੱਜ ਕੱਲ੍ਹ ਕੀ ਕਰਦਾ ਹੁੰਦਾ ਪਰਮਿੰਦਰ? ਮੈਂ ਕਿਹਾ ਜੀ ਮੈਂ ਪੀ ਐਚ ਡੀ 'ਚ ਮੇਰੀ ਰਜਿਸਟ੍ਰੇਸ਼ਨ ਹੋ ਗਈ। ਵੈਰੀ ਗੁੱਡ, ਕਹਿੰਦੇ ਬਹੁਤ ਅੱਛੀ ਗੱਲ ਹੈ। ਅਗਲੇ ਦਿਨ ਉਸ ਪ੍ਰੋਗਰਾਮ ਦੀ ਕਵਰੇਜ ਲੱਗੀ ਤੇ ਉਹਦੇ 'ਚ ਲਿਖਿਆ ਹੋਇਆ ਡਾਕਟਰ ਪਰਮਿੰਦਰ ਤੱਗੜ। ਤੇ ਮੈਂ ਫੋਨ ਕੀਤਾ ਅੰਕਲ ਨੂੰ, ਮੈਂ ਕਿਹਾ ਅੰਕਲ ਤੁਹਾਨੂੰ ਭੁਲੇਖਾ ਲੱਗ ਗਿਆ, ਮੈਂ ਰਾਤ ਤੁਹਾਨੂੰ ਇਹ ਦੱਸਿਆ ਸੀ ਕਿ ਮੇਰੀ ਪੀ ਐਚ ਡੀ 'ਚ ਰਜਿਸਟ੍ਰੇਸ਼ਨ ਹੋਈ ਹੈ, ਮੇਰੀ ਪੀ ਐਚ ਡੀ ਨਹੀਂ ਹੋਈ। ਪਤਾ ਕਿਤੇ ਮੈਨੂੰ? ਮੈਂ ਕਿਹਾ ਤੁਸੀਂ ਮੇਰੇ ਨਾਲ ਨਾਲ ਡਾਕਟਰ ਕਿਵੇਂ ਲਿਖਤਾ? ਮੈਂ ਲਿਖਤਾ, ਕਹਿੰਦਾ ਹੁਣ ਤੈਨੂੰ ਪੀ ਐਚ ਡੀ ਕਰਨੀ ਪਊਗੀ, ਨਹੀਂ ਤੂੰ ਵਿੱਚ ਵੀ ਛੱਡ ਸਕਦਾ ਸੀ, ਕਈ ਬੰਦੇ ਨੇ ਛੱਡੀ ਹੈ ਵਿੱਚ, ਤੈਨੂੰ ਮੈਂ ਛੱਡਣ ਨਹੀਂ ਦੇਣੀ। ਮਤਲਬ ਇਹ ਉਹਨਾਂ ਦਾ ਆਦੇਸ਼, ਪਿਆਰ ਵਾਲਾ ਆਦੇਸ਼। ਤੇ ਸੱਚ ਜਾਣਿਓ ਮੈਂ ਢਾਈ ਸਾਲਾਂ 'ਚ ਪੀ ਐਚ ਡੀ ਕਰ ਗਿਆ ਉਸੇ ਇੱਕ ਹੱਲਾਸ਼ੇਰੀ ਨਾਲ। ਔਰ ਉਸ ਤੋਂ ਬਾਅਦ ਜਦੋਂ ਪੀ ਐਚ ਡੀ ਹੋ ਗਈ, ਫਿਰ ਬਾਰ-ਬਾਰ ਕਿੱਚੀ ਨੂੰ, ਅਮਨਦੀਪ ਨੂੰ ਅਕਸਰ ਕਹਿੰਦੇ ਕਿ ਕਿੱਚੀ ਦੇਖੋ ਯਾਰ ਇਹਦਾ ਉੱਥੇ ਕੋਈ ਯੂਨੀਵਰਸਿਟੀ 'ਚ ਜੁਗਾੜ ਲਾਓ ਇਹਦਾ। ਮੈਂ ਕਿਹਾ ਜੀ ਵਧੀਆ ਮੈਂ ਸਰਵਿਸ ਕਰ ਰਿਹਾ, ਗਵਰਨਮੈਂਟ ਸਕੂਲ ਦੀ ਮੇਰੀ ਲੈਕਚਰਰ ਦੀ ਪੋਸਟ ਹੈਗੀ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਨਹੀਂ ਨਹੀਂ, ਤੇਰੀ ਇੱਥੇ ਥਾਂ ਨਹੀਂ, ਤੈਨੂੰ ਕਾਲਜ ਯੂਨੀਵਰਸਿਟੀ ਜਾਣਾ ਚਾਹੀਦਾ। ਔਰ ਉਸ ਸਬੱਬ ਲਈ ਵੀ ਉਹ ਜ਼ਿੰਮੇਵਾਰ ਬਣੇ ਜਿਹਦੇ ਸਦਕਾ ਮੈਂ ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ 'ਚ, ਯੂਨੀਵਰਸਿਟੀ ਕਾਲਜ ਜੈਤੋ 'ਚ ਸੇਵਾ ਕਰ ਰਿਹਾ। ਸੋ ਇਸ ਤਰ੍ਹਾਂ ਦੀ ਬਾਂਹ ਫੜਨ ਦੀ ਉਹਨਾਂ ਦੀ ਜਿਹੜੀ ਇੱਕ ਇੱਕ ਲਲਕ ਰਹਿੰਦੀ ਸੀ ਉਹਨਾਂ ਨੂੰ ਕਿ ਮੈਂ ਕਿਸੇ ਦੇ ਕੰਮ ਆ ਸਕਾਂ। ਇਹ ਮੈਂ ਗੱਲਾਂ ਫਾਰਮਲ ਨਹੀਂ ਕਰ ਰਿਹਾ, ਇਹ ਉਹੀ ਕਰ ਰਿਹਾ ਜੋ ਹੋਈਆਂ। ਤੁਹਾਡੇ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਬੈਠੇ ਹੋਣਗੇ ਜਿਨ੍ਹਾਂ ਨਾਲ ਇਹ ਗੱਲਾਂ ਹੋਈਆਂ ਹੋਣਗੀਆਂ। ਮੈਨੂੰ ਲੱਗਦਾ ਮੈਂ ਸਮਾਂ ਜ਼ਿਆਦਾ ਲੈ ਰਿਹਾ। ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦਿਆਂ ਉਸ ਸੋਹਣੀ ਦਸਤਾਰ ਵਾਲੇ, ਪ੍ਰਭਾਵਸ਼ਾਲੀ ਗੁਫਤਾਰ ਵਾਲੇ ਤੇ ਅਗਾਂਹ ਵਧੂ ਰਫ਼ਤਾਰ ਵਾਲੇ ਇਨਸਾਨ ਨੂੰ ਆਪਣਾ ਨਮਨ ਪੇਸ਼ ਕਰਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।